ਅ, ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣਾ ਬਾਈ ਟੋਟਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ ਵਧੀਆ। ਨਾਲੇ ਛੇ ਵੱਛੀਆਂ ਕਹਿੰਦੇ ਸੀ।
ਆਪਣੇ ਕੋਲ ਤਿੰਨ ਵੱਛੀਆਂ ਵਿਕ ਗਈਆਂ ਅੱਜ।
ਠੀਕ ਆ।
ਹਾਂ, ਤਿੰਨ ਜਾਨਵਰ ਰਹਿ ਗਏ, ਬੰਨ ਵੱਛੀਆਂ ਦੋ ਵ- ਵੱਡੀਆਂ ਸੀ, ਇੱਕ ਹੋਰ ਛੋਟੀ, ਉਹ ਵਿਕ ਗਈਆਂ।
ਹੂੰ ਤਿੰਨ ਰਹਿ ਗਈਆਂ।
ਤਿੰਨ ਰਹਿ ਗਈਆਂ ਅੱਜ। ਹਾਂ।
ਠੀਕ ਆ। ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸੰਗਾਰਾ ਨੌ ਹੈ, ਤਪਾ ਤਹਿਸੀਲ ਹੈ, ਬਰਨਾਲਾ ਜ਼ਿਲ੍ਹਾ ਹੈ।
ਹੂੰ ਹੂੰ ਨੇੜੇ ਪਿੰਡ ਬਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਠੀਕ ਆ ਬਾਈ।
ਬਾਕੀ ਇੱਕ ਗੱਲ ਕੀ ਹੈ ਨਾ ਡਾਕਟਰ, ਇਹ ਬੱਚੀਆਂ ਦੀ ਆਪਣੇ ਕੋਲ ਨਾ ਉਹਦੇ ਵੀ ਵੀਡੀਓ ਪਾਈ ਤੋਂ ਦੀ ਡਿਮਾਂਡ ਆ ਬਾਹਲੀ ਬੱਚੀਆਂ ਦੀ।
ਹੂੰ ਸਹੀ ਗੱਲ ਆ।
ਹਰੇਕ ਬੰਦਾ ਕਹਿੰਦਾ ਵੀ ਵੀਰੇ ਛੋਟੇ ਬੱਚੇ ਲਿਆ ਕੇ ਦਿਓ, ਲਿਆ ਕੇ ਦਿਓ ਚੰਗੇ।
ਹੂੰ
ਤੇ ਇੱਕ ਬੱਚੇ ਬੰਦੇ ਦੀ ਡਿਮਾਂਡ ਸੀ, ਕਹਿੰਦਾ ਜਰਸੀ ਬੱਚਾ ਲਾਜ਼ਮੀ ਲਿਆ ਕੇ ਦੱਸਿਓ। ਅੱਜ ਮੈਂ ਦੱਸਿਆ ਨਹੀਂ, ਮੈਂ ਚੱਲ ਆਪਾਂ ਵੀਡੀਓ ਤੇ ਪਾ ਕੇ ਬੰਦੇ ਨੂੰ ਫੋਨ ਲਾਵਾਂਗੇ ਬਾਅਦ ਚ।
ਠੀਕ ਆ। ਹੂੰ
ਹਾਂ, ਜਰਸੀ ਬੱਚਾ ਹੀ ਬਹੁਤ ਜ਼ਿਆਦਾ ਚੰਗਾ, ਬੱਚੇ ਦੁੰਨੇ ਦੂਜੇ ਹੀ ਬਹੁਤ ਚੰਗੇ ਆ।
ਸਹੀ ਗੱਲ ਆ ਬਾਈ।
ਹਾਂ,
ਹੂੰ ਕਿੰਨੀ ਕੁ ਉਮਰ ਹੈ ਇਹਦੀ ਬੱਚੇ ਦੀ?
ਇਹ ਡਾਕਟਰ ਸੱਤ ਕੁ ਮਹੀਨੇ ਦਾ ਬੱਚਾ ਹੈ।
ਠੀਕ ਆ ਬਾਈ।
ਬਾਕੀ ਡਾਕਟਰ ਨੂੰ ਤੂੰ ਜ- ਨਸਲ ਦੇਖ ਬੱਚੀ ਦੀ, ਕੁਆਲਿਟੀ ਦੇਖ ਡਾਕਟਰ।
ਕੁਆਲਿਟੀ ਦੇਖ ਹਨਾ।
ਆਪਾਂ ਐਵੇਂ ਕਹਿਣਾ ਨਹੀਂ ਵੀ ਜਰਸੀ ਇੱਕ ਬੰਦਾ ਕਹਿ ਦਿੰਦਾ ਵੀ ਬੱਚੀ ਆਪੇ ਦੱਸੂਗੀ ਮੂੰਹੋਂ, ਬੱਚੀ ਵਾਕਈ ਚੰਗੀ ਆ।
ਹੂੰ
ਤੇ ਤੇ ਨਸਲ ਦੇਖ ਬੱਚੀ ਦੀ, ਬਹੁਤ ਜ਼ਿਆਦਾ ਚੰਗਾ ਪੀਸ ਹੈ।
ਹੂੰ ਬੋਦੀ ਬਾਦੀ ਕਿਆ ਬਾਤ ਆ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਨਾ ਬੱਚੀ ਦੇ ਵਿੱਚ।
ਹਾਂ, ਬਾਕੀ ਡਾਕਟਰ ਚਾਰ ਥਣ ਹੈ, ਤੂੰ ਲੇਵਾ ਦੇਖੀ, ਹੁਣੀ ਬੱਚੀ ਦਿਖਾਉਣ ਲੱਗ ਗਈ ਵੀ ਵਾਕਈ ਚੰਗੀ ਹੈ।
ਹੂੰ
ਦੇਖ ਲੈ,
ਹੂੰ ਲੈ ਕਿਆ ਬਾਤ ਆ, ਝੋਲੀ ਇੱਕ ਨੰਬਰ ਆ, ਚਾਰ ਹੀ ਥਣ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ,
ਲਓ ਪੂਰੀ ਵਿੱਥੀ ਤੇ ਆ ਡਾਕਟਰ। ਬਾਕੀ ਡਾਕਟਰ ਨਾ ਬੱਚਾ ਹੈ ਹੀ ਬੜਾ ਜ਼ਿਆਦਾ ਚੰਗਾ।
ਬਾਹਲਾ ਚੰਗਾ। ਸਹੀ ਗੱਲ।
ਹਾਂ, ਸੱਚੂ ਆਪਾਂ ਮੈਂ ਕਹਿੰਦੇ ਗੱਲਾਂ ਨਹੀਂ, ਬੱਚਾ ਬਹੁਤ ਜ਼ਿਆਦਾ ਚੰਗਾ।
ਹੂੰ
ਰੰਗ ਵੀ ਡਾਕਟਰ ਜਿਹੜਾ ਜਰਸੀ ਦਾ ਸਹੀ ਹੁੰਦਾ, ਰੰਗ ਵੀ ਉਹ ਹੈ।
ਹੂੰ ਸਹੀ ਗੱਲ ਆ।
ਹਾਂ,
ਖੋਲ ਦੇ ਬਈ, ਤੋਰ ਦੇ। ਬਰੀਡ ਚੰਗੀ ਆ, ਜਰਸੀ ਨਸਲ ਆ ਬਈ। ਤੇ ਕਿਹੜੇ ਸੀਮਨ ਦੀ ਆ ਪਤਾ ਕੁਛ ਬਾਈ?
ਇਹ ਡਾਕਟਰ ਸੀਮਨ ਦਾ ਨਹੀਂ ਪਤਾ, ਆਪਾਂ ਮੈਂ ਕਹਿ ਦਈਏ ਇਹ ਹੈ ਬਹੁਤ ਚੰਗੀ ਗਾਂ ਦੀ।
ਠੀਕ ਆ।
ਬਾਕੀ ਲੱਤਾਂ ਲੁੱਤਾਂ ਵਜਨ ਵੁਜਨ ਬੱਚੀ ਦਾ ਬਹੁਤ ਜ਼ਿਆਦਾ ਚੰਗਾ।
ਹੂੰ
ਬਾਕੀ ਤੂੰ ਤੋਲਾ ਤਾਂ ਦੇ ਬੱਚੀ, ਡਾਕਟਰ ਮੂੰਹੋਂ ਬੋਲਦੇ ਬਾਕੀ ਬਾਕੀ ਬੱਚਾ ਬਹੁਤ ਚੰਗਾ।
ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ ਹੈ ਨਾ।
ਹਾਂ ਹਾਂ, ਕੁਆਲਿਟੀ ਡਾਕਟਰ ਹੁਣ ਤੂੰ ਨਿੱਤ ਵੀਡੀਓ ਪਾਉਣਾ, ਬੱਚਾ ਮਤਲਬ ਟਾਵਾਂ ਹੀ ਨਿਕਲਦਾ ਇਹ ਜਾ, ਐ ਨਹੀਂ ਵੀ ਬੱਚੇ ਥਾਂ ਥਾਂ ਖੜੇ ਆ।
ਹੂੰ ਸਹੀ ਗੱਲ ਆ ਬਾਈ। ਹੂੰ
ਹਾਂ, ਬਾਕੀ ਤੋਲਾ ਤਾਲਾ ਦੇਖ ਬੱਚੇ ਦਾ।
ਤੇ ਕੀ ਮੁੱਲ ਆ ਜਾਇਜ਼ ਇਹਦਾ?
ਮੁੱਲ ਡਾਕਟਰ ਦਾ ਆਪਾਂ ਕਰਿਆਗਾ ਸਤਾਈ ਹਜ਼ਾਰ ਰੁਪਈਆ, ਮਾਨਦਾਨ ਕਰ ਦਿਆਂਗੇ ਉਹਦੇ ਚੋਂ।
ਠੀਕ ਆ।
ਹਾਂ, ਬਾਕੀ ਤੂੰ ਇਹੋ ਜਿਹੇ ਬੱਚੇ ਦਾ ਤੂੰ ਆਪਦੇ ਮੂੰਹ ਨਾਲ ਦੇ ਲਈਦਾ, ਕਿਉਂਕਿ ਮੁੱਲ ਕੋਈ ਜਾਇਜ਼ ਆ, ਕੋਈ ਬਾਹਲਾ ਮੁੱਲ ਨਹੀਂ।
ਠੀਕ ਆ ਬਾਈ। ਹੂੰ
ਬਾਕੀ ਨਾ ਕੁਆਲਿਟੀ ਵਾਲਾ ਬੱਚਾ ਡਾਕਟਰ, ਕੁਆਲਿਟੀ ਵਾਲਾ ਬੱਚਾ ਮਿਲਦਾ ਨਹੀਂ।
ਸਹੀ ਗੱਲ ਆ ਬਾਈ, ਕੁਆਲਿਟੀ ਫੁੱਲ ਆ,
ਹਾਂ, ਬਾਕੀ ਬੱਚੀ ਤੂੰ ਮੂੰਹੋਂ ਬਹੁਤ ਦਿਖਾ ਦੀ, ਬੱਚੀ ਬਹੁਤ ਜ਼ਿਆਦਾ ਸਾਫ ਸੁਥਰੀ ਆ। ਦੇਖ ਦੇਖ
ਫੇਸ ਫੂਸ ਪੂਰਾ ਚੰਗਾ ਨਾ। ਲੈ ਕਿਆ ਬਾਤ ਆ ਬਾਈ, ਕੁਆਲਿਟੀ ਇੱਕ ਨੰਬਰ ਆ, ਫੁੱਲ ਬਰੀਡ ਆ ਬਾਈ।
ਹਾਂ,
ਅੱਗੇ ਵੀਰੇ ਦੋ ਨੰਬਰ ਤੇ ਇਹਦੀ ਕਿ?
ਇਹ ਵੀ ਡਾਕਟਰ ਮੰਨ ਕੇ ਚੱਲੋ ਵੀ ਹੋਊਗਾ ਦਸ ਬਾਰਾਂ ਮਹੀਨੇ ਦਾ, ਦਸ ਕੁ ਮਹੀਨੇ ਦਾ ਬੱਚਾ ਹੋਵੇ, ਨੌ ਦਾ ਹੋਵੇ, ਦਸ ਦਾ ਹੋਵੇ।
ਠੀਕ ਆ।
ਤੇ ਬੱਚਾ ਡਾਕਟਰ ਇਹ ਵੀ ਦਿਖਾ ਦੀ ਬਹੁਤ ਜ਼ਿਆਦਾ ਚੰਗਾ।
ਹੂੰ ਤੇ ਮਾਂ ਦਾ ਦੁੱਧ ਕਿੰਨਾ ਕੁ ਬਾਈ?
ਹਾਂ, ਮਾਂ ਦਾ ਦੁੱਧ ਦਾ ਡਾਕਟਰ ਬੱਚੀਆਂ ਸਾਰੀਆਂ ਹੈ ਚੰਗੀਆਂ, ਆਪਾਂ ਮੈਂ ਕਹੀ ਜਾਈਏ ਮਾੜਾ ਹੁਣ ਅੱਬਲ ਦਾ ਤੇ ਕੋਈ ਟੀਕਾ ਭਰਾਉਂਦਾ ਹੀ ਨਹੀਂ।
ਹੂੰ
ਬਾਕੀ ਤੈਨੂੰ ਬੱਚਾ ਦੇ ਤੇ ਵੀਡੀਓ ਪਾਉਣਾ, ਤੈਨੂੰ ਬੱਚੇ ਹੀ ਦੱਸੂ ਵੀ ਕਿੰਨਾ ਕੁ ਚੰਗਾ। ਤੂੰ ਐਂ ਦੇਖ ਲੈ, ਪੂਰੀ ਗਦੈਲੇ ਵਰਗੀ ਵੱਛੀ ਪਈ ਆ ਉੱਤੋਂ, ਤੇ ਰਾਜੀ ਵੀ ਬਹੁਤ ਆ, ਸਮੀ ਬਲੀ ਬਹੁਤ ਹੈ।
ਹੂੰ ਸਹੀ ਗੱਲ ਆ ਬਾਈ। ਹੂੰ
ਬਾਕੀ ਡਾਕਟਰ ਤੂੰ ਲੂੰ ਦੇਖ ਕਿੰਨਾ ਚੰਗਾ, ਸਲੀਨ ਵਰਗੀ ਵੱਛੀ ਆ। ਬਾਕੀ ਕੁਆਲਿਟੀ ਦੇਖ, ਹਾਂ, ਰੰਗ ਰੁੰਗ ਦਿਖਾ ਦੇ, ਵਜਨ ਵੁਜਨ ਵੱਛੀ ਦਾ ਜਿੰਨਾ ਕਹਦੇ ਓਨਾ ਚੰਗਾ ਹੈ।
ਕੁਆਲਿਟੀ ਦੇਖ ਇੱਕ ਨੰਬਰ ਹੈ ਨਾ। ਕਿਆ ਬਾਤ। ਹੂੰ ਸਹੀ ਗੱਲ।
ਹਾਂ, ਬਾਕੀ ਝੋਲੀ ਦਿਖਾਵਾਂਗੇ ਡਾਕਟਰ ਦੀ, ਜਮਾ ਗੱਭਣਾ ਵਰਗੀ ਝੋਲੀ ਆ, ਪੂਰਾ ਐਂ ਲੇਵਾ ਪੱਟੀ ਫਿਰਦੀ ਆ ਬੱਚੀ।
ਹੂੰ ਠੀਕ ਆ ਬਾਈ। ਹੂੰ ਬਰੀਡ ਇੱਕ ਨੰਬਰ ਆ, ਪ੍ਰਿੰਟ ਬੜਾ ਚੰਗਾ, ਝੋਲੀ ਚੰਗੀ ਆ, ਚਾਰ ਹੀ ਬਾਈ ਕਹਿੰਦਾ ਥਣ ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ।
ਆਪਾਂ ਖੜੀ ਤੇ ਦਿਖਾ ਦਿਆਂਗੇ, ਸਾਨੂੰ ਕੋਈ ਚੱਕਰ ਨਹੀਂ ਪਹਿਲਾਂ ਤੋੜ ਕੇ।
ਲੈ।
ਬਾਕੀ ਡਾਕਟਰ ਬੱਚੀ ਊਂ ਦੇਖ ਲਾ, ਬੱਚੀ ਨਾ ਜਮਾ ਪਲੀ ਵੀ ਬਹੁਤ ਹੈ ਬੱਚੀ ਆ।
ਹੂੰ
ਡਾਕਟਰ ਬਾਹਲਾ ਬੰਦਿਆਂ ਦੁੱਧ ਪਿਆ ਕੇ ਸਾਂਭੀ ਵੀ ਆ, ਬੱਚਾ ਜੀ ਧੋ ਲਿਆ। ਬਾਕੀ ਡਾਕਟਰ ਥਾਂ ਦਿਖਾ ਦੇ ਚਾਰ ਲੈ, ਝੋਲੀ ਦੇਖ ਡਾਕਟਰ, ਐ ਗੱਭਣਾ ਵਰਗੀ ਝੋਲੀ ਆ ਦੇਖ, ਬਹੁਤ ਜ਼ਿਆਦਾ ਚੰਗੀ ਆ।
ਸਹੀ ਗੱਲ। ਲੈ ਮੈਂ ਕਹਿੰਦਾ ਚਾਰ। ਹੂੰ ਸਹੀ ਗੱਲ ਆ।
ਗੁਲਾਬੀ ਥਣ ਆ, ਕੋਈ ਐ ਨਾ ਮੰਨੇ, ਪੂਰੀ ਸੰਭੀ ਪਲੀ ਆ, ਪੂਰੀ ਪੱਧਰੀ ਪੁੱਧਰੀ ਆ, ਕੋਈ ਐ ਨਹੀਂ ਵੀ ਖੁੱਚਾਂ ਐ ਭੇਦੀਆਂ ਲੱਤਾਂ ਉਦੋਂ ਦੇਖ, ਬਹੁਤ ਜ਼ਿਆਦਾ ਪੱਧਰੀਆਂ ਲੱਤਾਂ, ਬਹੁਤ ਮੋਟੀ ਲੱਤ ਲੁੱਤ ਬੱਚੀ ਦੀ।
ਹੂੰ ਹੂੰ ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਇਹਦਾ?
ਮੁੱਲ ਡਾਕਟਰ ਜੋੜੇ ਦੀ ਆਪਾਂ ਪੰਜਾਹ ਹਜ਼ਾਰ ਰੁਪਇਆ ਕਰਨਾ ਹੈ।
ਠੀਕ ਆ ਬਾਈ।
ਹਾਂ, ਪਹੁੰਚ ਕਰ ਦਿਆਂਗੇ ਆਪਾਂ, ਮੰਨ ਕੇ ਚੱਲੋ ਵੀ ਸੌ ਕਿਲੋਮੀਟਰ ਬਾਹਰ ਦੀ ਪੰਜਾਹ ਹਜ਼ਾਰ ਰੁਪਏ 'ਚ।
ਹੂੰ ਹੂੰ ਠੀਕ ਆ ਬਾਈ।
ਹਾਂ ਹਾਂ, ਦੋਨੇ ਡੱਬੀਆਂ ਬੱਚਿਆਂ ਦਾ।
ਉਹ ਆ ਨਾਲ ਬਾਈ। ਠੀਕ ਆ ਬਾਈ। ਹੂੰ
ਏਡੀ ਕੋ ਬੰਨ ਬੱਚਾ ਉਹ ਵੀ ਬਹੁਤ ਚੰਗਾ ਹੈ। ਇਹਦਾ ਮਨ ਡਾਕਟਰ ਹੁਣ ਕੋਈ ਲੇਖਾ ਹੀ ਨਹੀਂ, ਬੱਚਾ ਦਿਖਾ ਦੇ।
ਹੂੰ
ਬੱਚਾ ਇਹ ਵੀ ਬਹੁਤ ਟੌਪ ਦਾ, ਜਾਤ ਨਸਲ ਡਾਕਟਰ ਇਹਦੀ ਵੀ ਦੇਖ ਲੈ, ਇਹਦੇ ਬਰਾਬਰ ਜਿਹਦੀਆਂ ਹੋਣਗੀਆਂ ਬੱਚੀਆਂ, ਮੰਨ ਮਾੜਾ ਮੋਟਾ ਕੋਈ ਫਰਕ ਹੋ ਸਕਦਾ।
ਹੂੰ ਸਹੀ। ਇਹਦੀ ਕਿੰਨੀ ਉਮਰ ਆ ਬਾਈ? ਠੀਕ ਆ ਬਾਈ।
ਬੱਚਾ ਇਹ ਵੀ ਬਹੁਤ ਟੌਪ ਦਾ।
ਫੇਸ ਬੜਾ ਚੰਗਾ ਹਨਾ।
ਬਾਕੀ ਡਾਕਟਰ ਯਾਰ ਨਸਲ ਦੇ ਬੱਚੀ ਦੀ ਲੈ।
ਹੂੰ ਕੁਆਲਿਟੀ ਦੇਖ ਇੱਕ ਨੰਬਰ ਆ।
ਹਾਂ, ਇੱਕੋ ਜਿਹੇ ਕੱਦ ਵਜਨ ਹੈ, ਬੱਚੇ ਦੋਨੇ ਹੀ ਬਹੁਤ ਟੌਪ ਦੇ ਆ।
ਹੂੰ ਸਹੀ ਗੱਲ ਆ ਬਾਈ। ਪ੍ਰਿੰਟ ਪ੍ਰਿੰਟ ਪੂਰਾ ਚੰਗਾ ਹੈ ਨਾ ਕਰਮ ਵਾਲੀ।
ਹਾਂ, ਪੂਰਾ ਜਾ ਕੇ ਚੰਗਾ ਡਾਕਟਰ, ਥਣ ਚਾਰ ਹੀ ਹੈ।
ਹੂੰ
ਬੱਚੀ ਦਿਖਾ ਦੀ, ਪੂਰੀ ਸੰਭੀ ਪਲੀ ਬੱਚੀ ਹੈ, ਚੰਗੀ ਹੈ।
ਹੂੰ ਸਹੀ ਗੱਲ ਆ ਬਾਈ। ਤੋਰਾ ਚੈੱਕ ਕਰੋ ਬਾਈ, ਤੋਰਾ ਇੱਕ ਨੰਬਰ ਆ, ਕੁਆਲਿਟੀ ਚੰਗੀ ਹੈ, ਚਾਰ ਥਣ, ਵਾਲ ਬੁਲ ਝੋਲੀ 'ਚ ਬਹੁਤ ਨੇ ਬਾਈ।
ਹਾਂ, ਬਾਕੀ ਡਾਕਟਰ ਬੱਚਾ ਊਂ ਦਿਖਾ ਦੇ, ਸਾਫ ਸੁਥਰਾ ਇਹ ਵੀ ਬਹੁਤ ਹੈ।
ਹੂੰ
ਬਾਕੀ ਤੂੰ ਥਣ ਥੁਣ ਦਿਖਾ ਦੀ, ਚਾਰ ਥਣ ਹੈ, ਇਹਦੋਂ ਦਿਖਾ ਦੇ ਸਮਾਰ ਕੇ ਲੈ।
ਹੂੰ ਲੈ ਬਾਈ ਝੋਲੀ ਦਿਖਾਉਂਦੇ ਨੇੜ ਤੋਂ।
ਬਾਕੀ ਝੋਲੀ ਦੇ ਡਾਕਟਰ ਪੂਰਾ ਲੇਵਾ ਪਰ ਦੇ ਥਣ ਦੇ ਪੂਰਾ ਲੇਵਾ ਦਿਖਾਉਂਦੀ ਆ ਹੁਣ ਵੀ ਲੈ।
ਹੂੰ ਕਿਆ ਬਾਤ ਆ ਬਾਈ।
ਹਾਂ, ਬਹੁਤ ਚੰਗਾ ਥਣ ਲੇਵਾ।
ਤੇ ਮੁੱਲ?
ਬਾਕੀ ਡਾਕਟਰ ਬੱਚੇ ਦਾ ਕੱਦ ਕੁੱਦ ਬਹੁਤ ਆ, ਵਜਨ ਵੁਜਨ ਚੰਗਾ ਹੈ, ਪੱਧਰ ਪੁੱਧਰ ਬਹੁਤ ਆ ਉੱਤੋਂ।
ਹੂੰ ਮੁੱਲ ਜਮਾ ਜਾਇਜ਼ ਆ, ਜੋੜੀ ਦਾ ਹੀ ਪੰਜਾਹ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ, ਬਾਕੀ ਆ ਡਾਕਟਰ ਆਪਾਂ ਜੇ ਮਾਨਤਾਨ ਕਰਾਉਣਾ ਹੋਵੇ ਬੰਦਾ ਉਵੇਂ ਕਰ ਦਿਆਂਗੇ, ਨਹੀਂ ਆਪਾਂ ਸੌ ਕਿਲੋਮੀਟਰ ਬਾਹਰ ਦੀ ਪਹੁੰਚ ਦੇ ਦਾਂਗੇ ਪੰਜਾਹ ਹਜ਼ਾਰ ਰੁਪਏ 'ਚ।
ਹੂੰ ਠੀਕ ਆ ਬਾਈ।
ਆਪਾਂ ਜੇ ਘਾਟ ਵਾਧ ਕਰਨੀ ਆ ਫਿਰ ਆਪਦੀ ਪਹੁੰਚ ਅਗਲਾ ਅੱਡ ਕਰ ਲੇ, ਫਿਰ ਆਪਣੇ ਸੌਦਾ ਕਰ ਲੇ।
ਹੂੰ ਠੀਕ ਆ ਬਾਈ।
ਹਾਂ, ਨਹੀਂ ਆਪਾਂ ਸੌ ਕਿਲੋਮੀਟਰ ਬਾਹਰ ਦੀ ਪਹੁੰਚ ਦੇਣੀ ਹੈ।
ਹੂੰ
ਤੂੰ ਬੱਚੇ ਆਪ ਹੀ ਦਿਖਾ ਦੇ, ਮੂੰਹੋਂ ਬੋਲੂਗੇ, ਬੱਚੇ ਜਮਾਂ ਹੀ ਬਾਕੀ ਚੰਗੇ ਆ।
ਹੂੰ ਸਹੀ ਗੱਲ ਆ ਬਾਈ।
ਤੂੰ ਡਾਕਟਰ ਐਂ ਦੇਖ, ਬੱਚੇ ਨਾ ਤਿੰਨੀ ਪੂਰੇ ਸਿਰੇ ਤੋਂ ਸਿਰੇ ਹੀ ਆ ਤਿੰਨੇ, ਕੋਈ ਐ ਨਹੀਂ ਕਹਿੰਦਾ ਕਿ ਬੱਚਾ ਨਰਮ ਆ ਕੋਈ ਵੀ।
ਹੂੰ ਸਹੀ ਗੱਲ ਆ ਬਾਈ।
ਹਾਂ, ਤੂੰ ਕੁਆਲਿਟੀ ਦੇਖ ਬੱਚਿਆਂ ਦੀ, ਇਹਦੀ ਦੇਖ ਡਾਕਟਰ ਵੱਧ ਕੇ ਕੁਆਲਿਟੀ ਆ, ਤਾਂ ਕੋਈ ਲੇਖਿਆ ਹੀ ਨਹੀਂ ਡਾਕਟਰ ਲੈ ਬੱਚੀ ਦੇ, ਬਾਹਲੀ ਨਸਲ ਆ ਬੱਚੀ ਦੀ।
ਕੁਆਲਿਟੀ ਦੇਖ ਇੱਕ ਦੂਜੇ ਤੋਂ ਵੱਧ ਕੇ ਹੈ। ਹੂੰ ਸਹੀ ਗੱਲ ਆ ਬਾਈ। ਹੂੰ ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।